ਬਾਜੀ ਮਹਾਰਾਜਾ ਤੁਰਮਿਨਸ ਫਿਰੋਜ਼ਪੁਰ। ਮੇਰਾ ਫਲਸਫਾ ਕੰਧੇ ਤੇ ਮੇਰਾ ਬਸਤਾ। ਸਾਲੇ ਤੁਸੀਂ ਵੀ ਬੋਲੋ। ਹਾਂਜੀ, ਕਿਵੇਂ ਹੋ ਸਾਰੇ? ਠੀਕ ਹੋ? ਮੈਂ ਤੁਹਾਡਾ ਮਨਜਿੰਦਰ ਸਿੰਘ Tourist Sardar ਪੰਜਾਬੀ ਘੁਮੱਕੜ ਇੱਕ ਵਾਰੀ ਫੇਰ ਹਾਜ਼ਰ ਹਾਂ ਲੈ ਕੇ ਨਵਾਂ ਵਲੋਗ। ਆਪਾਂ ਚੱਲੇ ਆ, ਇਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਵੀ ਆਪਾਂ ਕਿੱਥੇ ਚੱਲੇ ਆ। ਤਿਆਰੀ ਆਪਾਂ ਪੂਰੀ ਕਰ ਚੁੱਕੇ ਆ, ਪੈਕਿੰਗ ਚੈਕਿੰਗ ਹੋ ਗਈ ਆ ਤੇ ਜਾਣਾ ਆਪਾਂ ਟ੍ਰੇਨ ਤੇ ਆ। ਇਸ ਕਰਕੇ ਆਪਾਂ ਕੈਜੂਅਲ ਲੁੱਕ ਹੀ ਰੱਖੀ ਆ, ਠੀਕ ਆ, ਕਿਉਂਕਿ ਰਾਤ ਦਾ ਸਫ਼ਰ ਆ। ਸਫ਼ਰ 'ਚ ਜਿੰਨਾ ਕੰਫਰਟੇਬਲ ਰਵਾਂਗੇ ਉਨਾ ਹੀ ਵਧੀਆ ਹੁੰਦਾ ਹੈਗਾ। ਤੇ ਉਹ ਬਸ ਵਲੋਗ ਤੇ ਜੁੜੇ ਰਹੋ ਜੇ ਐਂਡ ਤੀਕਰ, ਠੀਕ ਆ। ਤੁਹਾਨੂੰ ਨਵੀਆਂ ਚੀਜ਼ਾਂ ਦਿਖਾਵਾਂਗੇ। ਇਹ ਵਲੋਗ ਆਪਣਾ ਤਿੰਨ ਤੋਂ ਚਾਰ ਦਿਨ ਦਾ ਹੋਊਗਾ। ਤਿੰਨ ਤੋਂ ਚਾਰ ਦਿਨ ਆਪਾਂ ਘੁੰਮਣਾ ਤੇ ਤੁਹਾਨੂੰ ਵੀ ਘੁਮਾਵਾਂਗੇ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਆਪਾਂ ਘਰ ਤੋਂ ਨਿਕਲ ਗਏ ਆ ਤੇ ਆਪਣੇ ਦੋਸਤ ਆ ਗਏ ਆਪਾਂ ਨੂੰ ਲੈਣ। ਆਜੋ ਆਪਾਂ ਚੱਲਦੇ ਆ ਉਹਨਾਂ ਕੋਲੇ, ਬੈਠਦੇ ਆ ਗੱਡੀ 'ਚ, ਫਿਰ ਗੱਡੀ 'ਚ ਬੈਠ ਕੇ ਗੱਲਬਾਤ ਕਰਦੇ ਆ। ਹਾਂਜੀ ਦੋਸਤੋ, ਆਪਾਂ ਸਫ਼ਰ ਸ਼ੁਰੂ ਕਰਤਾ ਹੈਗਾ। ਰਾਤ ਦਾ ਸਫ਼ਰ ਕਹਿੰਦੇ ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ ਹੈ, ਕਾਰਨ ਸ਼ਾਂਤੀ ਹੁੰਦੀ ਹੈ ਟ੍ਰੇਨ ਦੇ ਵਿੱਚ, ਸਾਰੇ ਸੁੱਤੇ ਪਏ ਹੁੰਦੇ ਆ। ਪਰ ਆਪਾਂ ਅੱਜ ਨਾ ਸੌਣਾ ਤੇ ਨਾ ਲੋਕਾਂ ਨੂੰ ਸੌਣ ਦੇਣਾ, ਠੀਕ ਆ ਨਾ। ਇਹ ਸਫ਼ਰ ਰੋਜ਼-ਰੋਜ਼ ਨਹੀਂ ਹੁੰਦੇ, ਇਹ ਕਦੇ-ਕਦੇ ਹੀ ਹੁੰਦੇ ਆ। ਤੇ ਅੱਜ ਜਿਹੜੇ ਮੇਰੇ ਨਾਲ ਸਾਥੀ ਆ, ਮੇਰੇ ਨਾਲ ਜੋ ਸਫ਼ਰ ਕਰਨ ਜਾ ਰਹੇ ਆ ਮੇਰੇ ਨਾਲ, ਬੜੇ ਲੰਬੇ ਸਮੇਂ ਤੋਂ ਸਾਡੇ ਪਲਾਨ ਬਣ ਰਹੇ ਸੀ, ਪਰ ਕਿਸੇ ਨਾ ਕਿਸੇ ਵਿਘਨ ਕਰਕੇ ਸਾਡਾ ਪਲੈਨਰ ਜਿਹੜਾ ਬੰਦਾ ਮੇਨ ਪਲੈਨਰ ਸੀ, ਉਹ ਬੰਦਾ ਮੋਕ ਮਾਰ ਜਾਂਦਾ ਸੀ।
ਕਹਿਣ ਦਾ ਭਾਵ ਐਨ ਮੌਕੇ ਤੇ ਆ ਕੇ ਉਹ ਫੁਰਲ ਹੋ ਜਾਂਦਾ ਸੀਗਾ, ਠੀਕ ਆ। ਪਰ ਅੱਜ ਕਿਰਪਾ ਹੋਈ ਬਾਬੇ ਦੀ, ਸਮਝ ਲਓ ਵੀ ਮੀਂਹ ਆਉਣ ਵਾਲਾ ਕੰਮ ਤਾਂ ਹੀ ਮੀਂਹ ਆਇਆ ਸੀ ਅੱਜ ਸਵੇਰੇ, ਵੀ ਸਾਡਾ ਟੂਰ ਸਕਸੈਸਫੁਲ ਹੋਣ ਜਾ ਰਿਹਾ। ਉਹ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਆ, ਉਹ ਇਸ ਟਾਈਮ ਗੱਡੀ ਚਲਾ ਰਹੇ ਨੇ, ਵਿਸ਼ਾਲ ਗਰਗ ਜੀ।
ਯਾਰ ਮੈਂ ਤਾਂ ਵੇਟ ਗਾਇਸ।
ਬਾਈ ਜੀ, ਕਿਵੇਂ ਦਾ ਫੀਲ ਹੋ ਰਿਹਾ ਵੀ ਤੁਹਾਡਾ ਸਫ਼ਰ ਜਿਹੜਾ ਮਤਲਬ ਤੁਹਾਡਾ ਟੂਰ ਆ ਇਹ ਵੀ ਕਾਮਯਾਬ ਹੋਣ ਲੱਗਿਆ?
ਬ੍ਰਦਰ, ਮੈਂ ਹੀ ਮਿਲਾਇਆ ਸਾਰਿਆਂ ਨੂੰ, ਮੈਂ ਹੀ ਰੈਡੀ ਕੀਤੇ ਬੰਦੇ, ਤੁਸੀਂ ਮੈਨੂੰ ਗਲਤ ਨਾ
ਓਕੇ ਓਕੇ, ਠੀਕ। ਤੇ ਦੂਸਰਾ ਸਾਥੀ ਹੈ ਜੀ ਆਪਣਾ, ਦਿਖਦਾ ਨਹੀਂਗਾ। ਤੇ ਐਂ ਕਰਦੇ ਆ ਆਪਾਂ ਤੁਹਾਨੂੰ ਲੋਕੇਸ਼ਨ, ਆਪਾਂ ਇੱਕ ਇਸ ਟਾਈਮ ਚੱਲੇ ਆ ਸਟੇਸ਼ਨ ਤੇ, ਕੋਟਕਪੂਰਾ ਜੰਕਸ਼ਨ। ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ। ਵਾਹ ਜੀ ਵਾਹ, ਕੀ ਬਾਤ ਹੈ। ਚਲੋ ਮਿਲਦੇ ਆ ਆਪਾਂ ਸਟੇਸ਼ਨ ਤੇ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਰੇਲਵੇ ਸਟੇਸ਼ਨ ਤੇ। ਆਓ ਤੁਹਾਨੂੰ ਆਪਣੀ ਟੀਮ ਨਾਲ ਜਾਣੂ ਕਰਾਉਂਦੇ ਆ। ਆ ਜਿਹੜਾ ਮੁੰਡਾ ਬੈਗ ਚੱਕੀ ਖੜਾ, ਇਹ ਹੈਗਾ ਬਈ ਤੇ ਸੁਨੀਲ।
ਸੀਏ ਸਾਹਿਬ।
ਹਾਂਜੀ ਸੁਨੀਲ, ਕੀ ਕਹਿਣਾ ਚਾਹੁੰਦੇ ਹੋ?
ਉਹ ਨਹੀਂ ਯਾਰ, ਸੀਏ ਸਾਹਿਬ
ਤਿਆਰੀ ਹੈ, ਤਿਆਰੀ ਖਿੱਚ ਚੁੱਕੀ, ਟ੍ਰੇਨ ਦੀ ਵੇਟ ਹੈ।
ਇਹ ਆਪਾਂ ਨੂੰ ਕਰਨ ਆਇਆ ਹੈਗਾ ਸੀ ਆਫ,
ਨਹੀਂ, ਡ੍ਰੌਪ ਕਰਨ ਆਇਆ ਭਰਾ ਜਵਾਕਾਂ ਨੂੰ ਸੰਯੋਗ
ਸਹਿਯੋਗ ਨਹੀਂ ਸੀ ਆਫ।
ਹੈ।
ਕੋਈ ਨਾ ਕੋਈ ਨਾ, ਐਨ ਸੀ ਆਰ, ਕੋਈ ਨਾ ਕੋਈ ਨਾ। ਤੇ ਇਹ ਹੈਗਾ, ਤੁਸੀਂ ਇਹਨੂੰ ਤਾਂ ਕੋਈ ਜਾਣ ਪਛਾਣ ਦੀ ਲੋੜ ਹੀ ਨਹੀਂ ਗੀ।
ਚੱਲ ਕੋਈ ਨਾ ਯਾਰ, ਉਹਦੀ ਇੰਟਰੋ ਕਰਾ ਦੇ ਭਰਾ।
ਇਹ ਆ ਗੌਰਵ, ਇਹ ਆ ਵਿਸ਼ਾਲ ਕੁਮਾਰ, ਤੇ ਆਪਣੇ ਮੇਨ ਧਾਕੜ ਬੰਦੇ ਅਭਿਸ਼ੇਕ ਸ਼ਰਮਾ ਸ਼ੂਟਰ,
ਉੱਫ ਸ਼ੂਟਰ
ਇਹਨੂੰ ਸ਼ੂਟਰ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਆਹ ਬਾਈ ਆਪਣੇ ਨਾਲ ਨਵੇਂ ਜੁੜੇ ਆ। ਬਾਈ ਆਪਣਾ ਨਾਮ ਦੱਸਿਓ। ਰਾਹੁਲ।
ਵਾਹ, ਚਾ ਮਾਰਦਾ ਤੂੰ ਇਹ।
ਤੇ ਹਾਂਜੀ, ਇਹ ਹੈਗੇ ਆ ਵਿਕਾਸ ਗਰਗ।
ਨਾ ਦੱਸ ਸਕਦਾ ਯਾਰ।
ਤੇ ਜਿਹੜਾ ਇਹ ਆਪਣਾ ਪਲਾਨ ਆ, ਟੂਰ ਆ, ਲੈ ਵੀ ਆਉਂਦੇ ਹੀ ਇਹਨਾਂ ਨੇ ਬੈਗ ਖੋਲ ਲਏ ਆ ਚੋਬਰਾਂ ਨੇ।
ਇਹ ਕੀ ਖਾਲੀ ਕਰਕੇ ਦੇਣੀਆਂ ਇਹ?
ਹੈਂ,
ਇਹ ਖਾਲੀ ਕਰਕੇ ਦੇਣੀਆਂ?
ਇਹ ਧੱਕਾ ਹੋ ਰਿਹਾ ਭਾਜੀ, ਭਾਜੀ ਇਹ ਧੱਕਾ ਹੋ ਰਿਹਾ, ਧੱਕਾ।
ਮੈਂ ਕਿਹਾ ਵਾਪਸ ਦੇਣੀ ਹੋਵੇ।
ਆ ਵੇਖ ਲੋ, ਵੱਡਾ ਰੋਕ ਬਣਿਆ ਫਿਰਦਾ ਵਾਲ ਜੇ ਕਟਾ ਕੇ।
ਯੂਪੀ ਕਾ ਰੋਕ ਹੈ ਇਹ।
ਵਧੀਆ ਹੋ ਗਿਆ ਤੁਹਾਡੇ ਨਾਲ ਨਹੀਂ ਚੱਲਾਂ, ਵਧੀਆ ਹੋ ਗਿਆ ਨਹੀਂ ਚੱਲਾਂ।
ਬਾਈ ਜੋ ਮਰਜ਼ੀ ਕਹੋ, ਜੈਲਸੀ ਤਾਂ ਹੋ ਰਹੀ ਆ ਤੁਹਾਨੂੰ ਦੋਵਾਂ ਨੂੰ, ਇਹ ਦੋਵੇਂ ਨਹੀਂ ਜਾ ਰਹੇ।
ਨਹੀਂ ਹੋ ਰਹੀ ਬਈ, ਅਸੀਂ ਸਪੀਤੀ ਅਸੀਂ ਸਪੀਤੀ ਚ ਆਏ ਆ, ਅਸੀਂ ਸਪੀਤੀ ਗੈਂਗ ਵਾਲੇ ਆ, ਸਪੀਤੀ ਜਾ ਕੇ ਆਏ ਆ।
ਸਿੱਧੀ
ਮੈਂ ਉਹ
ਉਹ ਭਾਈ,
ਸਮਤਾ ਐਕਸਪ੍ਰੈਸ ਸਮਤਾ ਹਨਾ, ਸਮਤਾ ਕਿ ਤਾਜ?
ਮੈਨੂੰ ਇੰਨੀ ਸਮਝ ਨਹੀਂ ਲੱਗਦੀ ਹੱਸੀ ਕਿਉਂ ਜਾਂਦੇ ਆ ਇਹ, ਇਹ ਹੱਸੀ ਕਿਉਂ ਜਾਂਦੇ ਆ?
ਉਧਰ ਬਣਾ ਤੂੰ ਹੈ।
ਤਾਜ ਤਾਜ ਐਕਸਪ੍ਰੈਸ ਕਿਹੜੀ ਹੈ?
ਤਾਜ ਐਕਸਪ੍ਰੈਸ ਸੱਤ ਵਜੇ ਜਾਂ- ਜਾਂਦੀ ਆ ਸਿੱਧੀ ਮਥੁਰਾ
ਹਾਂਜੀ ਅਕਾਊਂਟੈਂਟ ਸਾਹਿਬ, ਅਕਾਊਂਟੈਂਟ ਸਾਹਿਬ ਜੀ ਬੋਲੋ ਕੁਛ।
ਸੱਤ ਵਜੇ ਚੱਲਦੀ ਹੈ।
ਜਾਂਦੀ ਆ ਭਰਾ।
ਕੀ ਬੋਲਣਾ ਚਾਹੀਦਾ?
ਆਹ ਬੈਗ ਵੇਖੋ ਓਏ, ਵੱਡਾ ਦਿਲ ਵਾਲੇ ਦੁਲਹਨੀ ਵਾਲਾ ਸ਼ਾਹਰੁਖ ਖਾਨ ਸਾਲਾ।
ਸਿਮਰਨ ਸਿਮਰਨ ਕਰ।
ਹਾਂ ਓਏ, ਜਦੋਂ ਟ੍ਰੇਨ ਆਊਗੀ ਨਾ, ਜਦੋਂ ਟ੍ਰੇਨ ਆਊਗੀ ਤੂੰ ਕਹਿਣਾ ਜਾ ਸਿਮਰਨ ਜਾ, ਜੀ ਲੈ ਆਪਣੀ ਜ਼ਿੰਦਗੀ।
ਸ਼ਾਹਰੁਖ ਖਾਨ ਦੀ ਉਹ ਲੈਂਦਾ।
ਬੈਗ ਵੀ ਉਹੀ ਆ। ਓਏ ਹੁਣ ਤਾਂ ਮੈਂ ਜੀਣ ਚੱਲਿਆ।
ਹਾਂ ਤੂੰ ਜੀਣ ਚੱਲਿਆ,
ਨਹੀਂ, ਕਿਹਦੇ ਤੋਂ ਕਿਹਦੇ ਤੋਂ ਭੱਜ ਕੇ ਚੱਲਾਂ?
ਸੰਨਿਆਸੀ ਨਾ ਬਣ ਕੇ ਆ ਜੀ ਕਿਤੇ।
ਬਣ ਸੰਨਿਆਸੀ
ਬਈ
ਆਪਣਾ ਕੰਮ ਹੋਇਆ ਨਹੀਂ ਹੋਇਆ।
ਮੰਦਿਰ ਮੇ।
ਪਹੁੰਚ ਗਈ ਆ ਜੀ ਟ੍ਰੇਨ ਆਪਣੀ। ਹਾਂਜੀ
ਗਾਇਸ ਹਾਈ ਸਰ।
ਵੀਹ ਬਾਈ ਅੱਗੇ ਲੰਘ ਗਿਆ, ਮੈਂ ਤੁਹਾਨੂੰ ਆਖਿਆ ਸੀ।
ਓਏ
ਹਾਂਜੀ ਆਪਾਂ ਇਹ ਸਫਰ ਸ਼ੁਰੂ ਕਰਤਾ ਹੈਗਾ। ਆਪਾਂ ਟ੍ਰੇਨ ਟ੍ਰੇਨ 'ਚ ਬੈਠ ਚੁੱਕੇ ਹਾਂ। ਇਹ ਟ੍ਰੇਨ ਨੇ ਆਪਾਂ ਨੂੰ ਦਿੱਲੀ ਉਤਾਰਨਾ, ਉਸ ਤੋਂ ਅੱਗੇ ਆਪਾਂ ਚੱਲੇ ਹਾਂ ਇਸ ਵਾਰ ਵਰਿੰਦਾਵਨ। ਵਰਿੰਦਾਵਨ ਦਾ ਟੂਰ ਸਾਡਾ ਕਾਫੀ ਲੰਮੇ ਸਮੇਂ ਤੋਂ ਬਣ ਰਿਹਾ ਸੀਗਾ ਤੇ ਪਰ ਅੱਜ ਜਾ ਕੇ ਉਹ ਸਿਰੇ ਚੜਿਆ ਹੈਗਾ। ਬਹੁਤ ਸੋਹਣੇ ਮੰਦਿਰ ਆ ਇੱਥੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ, ਬਸ ਜੁੜੇ ਰਹੋ ਜੇ ਵੀਡੀਓ ਦੇ ਵਿੱਚ, ਠੀਕ ਹੈ। ਬਹੁਤ ਹੀ ਸੋਹਣਾ ਸਫ਼ਰ ਹੋਣ ਲੱਗਿਆ ਆਪਣਾ ਇਹ, ਤੇ ਤੁਸੀਂ ਮੈਂ ਉਮੀਦ ਕਰਦਾ ਵੀ ਤੁਹਾਨੂੰ ਇਹ ਸਫ਼ਰ ਵਾਕਈ ਬਹੁਤ ਵਧੀਆ ਲੱਗੂਗਾ। ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਬਠਿੰਡੇ ਦੇ ਰੇਲਵੇ ਸਟੇਸ਼ਨ ਤੇ। ਇਹ ਆਪਣੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ, ਇਹ ਗੱਡੀ ਆ ਪੰਜਾਬ ਮੇਲ ਛਤਰਪਤੀ ਸ਼ਿਵਾਜੀ ਮਹਾਰਾਜਾ ਟਰਮੀਨਸ ਫਿਰੋਜ਼ਪੁਰ। ਇਹਨੇ ਮੇਰਾ ਵਲੋਗ ਖਰਾਬ ਕਰਨਾ ਹੀ ਹੁੰਦਾ। ਇਹ ਮੇਰੀ ਟੀਮ ਆ ਸਾਰੀ, ਜਿਹੜੇ ਸਾਰੇ ਇਕੱਠੇ ਸਫ਼ਰ ਕਰ ਰਹੇ ਆ। ਟਾਈਮ ਹੋ ਗਿਆ ਰਾਤ ਦੇ ਬਾਰਾਂ ਪੰਤਾਲੀ। ਸਾਰੇ ਆਪਦੀਆਂ ਆਪਦੀਆਂ ਰੀਲਾਂ ਰੀਲੀ ਹੋਣ ਰੀਲੋ ਰੀਲੀ ਹੋ ਰਹੇ ਆ ਸਾਰੇ। ਲੋ ਜੀ, ਟ੍ਰੇਨਾਂ ਦਾ ਆਮੋ ਸਾਹਮਣਾ ਹੋ ਗਿਆ ਟ੍ਰੇਨਾਂ ਦਾ।
ਗਾਇਸ, ਕੀ ਹਾਲ ਚਾਲ ਆ ਬਈ? ਠੀਕ ਹੋ ਬਈ? ਸਰਨਾ ਬਾਹਰ ਕੱਢ। ਕਿਉਂ? ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ। ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਠੀਕ ਹੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਪਹੁੰਚ ਚੁੱਕੇ ਆ ਦਿੱਲੀ। ਸਮਾਂ ਹੋਇਆ ਸਵੇਰ ਦੇ ਪੰਜ। ਫਰੈਸ਼ ਹੋ ਰਹੇ ਆ। ਆਹ ਬੰਦੇ ਆਪਣੇ ਫਰੈਸ਼ ਹੋ ਚੁੱਕੇ ਆ, ਮੁੱਛਾਂ ਨੂੰ ਵੱਟ। ਤੇ ਹੁਣ ਆਉਂਗੇ ਸਾਰੇ। ਨਿੰਦੋ ਨਿੰਦੀ ਹੋਇਆ ਵਾ ਕੰਮ ਪੂਰਾ। ਆਪਾਂ ਪਹੁੰਚ ਗਏ ਵੀਰੇ ਦਿੱਲੀ ਤੇ ਪੰਗਾ ਪੈ ਗਿਆ ਇੱਕ। ਪੰਗਾ ਕੀ ਪਿਆ? ਪੰਗਾ ਇਹ ਪਿਆ ਵੀ ਆਪਾਂ ਜਾਣਾ ਸੀਗਾ ਮਥੁਰਾ। ਆਪਣੀਆਂ ਕਨਫਰਮ ਸੀ ਟਿਕਟਾਂ ਮਥੁਰਾ ਤੱਕ, ਬਟ ਹੋਇਆ ਕਿ ਉੱਥੋਂ ਦਾ ਡਿਵਰਟ ਕੀਤਾ ਹੋਇਆ ਹੈਗਾ ਟਰੈਕ। ਹਾਂ, ਉਹਦੇ ਕਰਕੇ ਇਹ ਪ੍ਰੋਬਲਮ ਆਈ ਆ। ਹੁਣ ਆਪਾਂ ਨੂੰ ਇੱਥੋਂ ਕੈਬ ਲੈਣੀ ਪੈਣੀ ਆ ਜਾਂ ਲੋਕਲ ਟ੍ਰੇਨ ਦਾ ਪਤਾ ਕਰਦੇ ਆ, ਫਿਰ ਉਸ ਦੇ ਅਕੋਰਡਿੰਗ ਸੈਟਿੰਗ ਆਊਗੀ ਆਪਣੀ। ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਦਿੱਲੀ ਵੀਰੇ। ਅ ਹੋਈ ਸਾਡੇ ਨਾਲ ਕਲੋਲ ਹੀ ਆ, ਕਿਉਂਕਿ ਜਿਹੜੀ ਸਾਡੀ ਟ੍ਰੇਨ ਸੀ ਉਹ ਟ੍ਰੇਨ ਸੀਗੀ ਮਥੁਰਾ ਤੱਕ ਦੀ, ਬਟ ਦਿੱਲੀ ਤੋਂ ਅੱਗੇ ਕੋਈ ਸਟੇਸ਼ਨ ਆ ਜਿਹਦਾ ਕੰਮ ਚੱਲ ਰਿਹਾ ਹੈਗਾ ਤੇ ਟ੍ਰੇਨ ਬੰਦ ਆ ਵੀਹ ਤਰੀਕ ਤੱਕ। ਇਸ ਕਰਕੇ ਹੁਣ ਸਾਨੂੰ ਨਿਜ਼ਾਮੂਦੀਨ ਤੋਂ ਟ੍ਰੇਨ ਮਿਲੂਗੀ ਮਥੁਰਾ ਦੀ। ਤੇ ਨਿਊ ਦਿੱਲੀ ਆਪਾਂ ਉਤਰ ਗਏ ਸੀਗੇ ਤੇ ਨਿਊ ਦਿੱਲੀ ਤੋਂ ਹੁਣ ਆਪਾਂ ਟੈਕਸੀ ਕਰਾਈ ਆ। ਟੈਕਸੀ ਲੈ ਕੇ ਆਪਾਂ ਹੁਣ ਨਿਜ਼ਾਮੂਦੀਨ ਜਾ ਰਹੇ ਆ ਤੇ ਨਿਜ਼ਾਮੂਦੀਨ ਤੋਂ ਬਾਅਦ ਫਿਰ ਦੇਖਦੇ ਆ ਅੱਗੇ ਦਾ ਕੀ ਸੀਨ ਆ। ਮੇਰਾ ਸਫ ਮੇਰਾ ਫਲਸਫਾ ਕੰਧੇ ਪੇ ਮੇਰਾ ਬਸਤਾ। ਸਾਲੇ ਤੁਸੀਂ ਵੀ ਬੋਲੋ।
ਮੇਰਾ ਫਲਸਫਾ।
ਇਹ ਸਾਰੇ ਇਹਦੇ ਕਾਂਡ ਆਏ। ਮੈਂ ਇੱਧਰ ਝਾਕੀ। ਸਵਾਗਤ ਆ ਤੁਹਾਡਾ ਮਥੁਰਾ ਦੇ ਸਟੇਸ਼ਨ ਤੇ ਪਹੁੰਚ ਚੁੱਕੇ ਆ ਆਪਾਂ ਤੇ ਰਸ਼ ਬਹੁਤ ਜ਼ਿਆਦਾ ਹੈਗਾ, ਕਾਂ ਕਾਂ ਹੋ ਰਹੀ ਆ, ਕੋਈ ਕੁਛ ਵੀ ਸਮਝ ਨਹੀਂ ਆ ਰਿਹਾ।
ਆਪਾਂ ਪਹੁੰਚ ਚੁੱਕੇ ਹਾਂ ਵੀਰੇ ਮਥੁਰਾ, ਜਨਮ ਭੂਮੀ ਸ਼੍ਰੀ ਕ੍ਰਿਸ਼ਨ ਜੀ। ਤੇ ਹੁਣ ਇੱਥੋਂ ਆਪਾਂ ਆਟੋ ਲੈ ਲਿਆ ਹੈਗਾ। ਇਹ ਆਟੋ ਵਾਲੇ ਨਾਲ ਆਪਾਂ ਪੰਜਾਹ ਰੁਪਏ ਪਰ ਪਰਸਨ ਮੰਗਾਏ ਆ ਵੀਰੇ। ਇਹ ਆਪਾਂ ਨੂੰ ਵਰਿੰਦਾਵਨ ਲੈ ਕੇ ਜਾਊਗਾ। ਉੱਥੇ ਬਾਂਕੀ ਬਹਾਰੀ ਚੌਂਕ ਆ, ਉੱਥੇ ਆਪਾਂ ਉਤਰਨਾ। ਉੱਥੋਂ ਆਪਾਂ ਪਹਿਲਾਂ ਲਵਾਂਗੇ ਆਸ਼ਰਮ। ਆਸ਼ਰਮ ਲੈ ਕੇ ਆਪਣਾ ਸਾਰਾ ਸਮਾਨ ਵਗੈਰਾ ਉੱਥੇ ਰੱਖ ਕੇ, ਫਰੈਸ਼ ਹੋ ਕੇ, ਨਹਾ ਧੋ ਕੇ, ਰੈਡੀ ਹੋ ਕੇ ਅੱਗੇ ਦਾ ਸਫ਼ਰ ਆਪਾਂ ਫੇਰ ਸ਼ੁਰੂ ਕਰਾਂਗੇ। ਪੇਟ ਪੂਜਾ ਵੀ ਕਰਾਂਗੇ, ਕਿਉਂਕਿ ਰਾਤ ਦੇ ਚੱਲੇ ਹੋਏ ਆ ਟ੍ਰੇਨ ਤੇ। ਇਹ ਹੈ ਜੀ ਕਚੋਰੀ, ਮਥੁਰਾ ਕੀ ਕਚੋਰੀ ਹੈ ਜੀ। ਇਹ ਆਪਾਂ ਲੱਗਿਆ ਖਾਣ। ਇਹ ਹੈ ਕਚੋਰੀ, ਇਹਦੇ ਵਿੱਚ ਆਲੂ ਤੇ ਪਿਆਜ਼ ਦਾ ਮਿਸ਼ਰਣ ਪਾਇਆ ਹੋਇਆ, ਮਿਕਸ ਕੀਤਾ ਆ। ਤੇ ਨਾਲ ਇਹ ਹੈ ਵੀ ਦਾਲ ਆ, ਸਬਜ਼ੀ ਵਗੈਰਾ, ਆਲੂ ਵਗੈਰਾ ਦੀ। ਖਾਂਦੇ ਆ ਤੇ ਫਿਰ ਦੱਸਦੇ ਤੁਹਾਨੂੰ ਵੀ ਕਿਵੇਂ ਦਾ। ਸਵਾਗਤ ਹੈ ਜੀ ਤੁਹਾਡਾ ਵਰਿੰਦਾਵਨ। Welcome to Vrindavan.